ਐਰਕੀ ਸੀਜ਼ਨ ਦੇ ਵਿੱਚ ਸੱਜਣੋ ਨੁਕਰੇ ਘੋੜਿਆਂ ਦੀ ਬਹੁਤ ਹੀ ਜ਼ਿਆਦਾ ਭਰਮਾਰ ਹੈ। ਹਰ ਰੋਜ਼ ਦੀ ਤਰ੍ਹਾਂ ਤਕਰੀਬਨ ਘੋੜੇ ਸ਼ੂਟ ਕਰ ਰਹੇ ਹਾਂ ਤੇ ਇੱਕ ਦੋ ਦਿਨਾਂ ਦੀ ਵਿੱਥ ਤੇ ਤੁਹਾਡੀ ਕਚਹਿਰੀ 'ਚ ਰੱਖ ਰਹੇ ਹਾਂ। ਤੁਸੀਂ ਪਿਆਰ ਵੀ ਬਹੁਤ ਦੇ ਰਹੇ ਹੋ, ਇਸ ਕਰਕੇ ਵੀ ਤੁਹਾਡਾ ਧੰਨਵਾਦ ਹੈ। ਤੇ ਜਿਨ੍ਹਾਂ ਭਰਾਵਾਂ ਨੇ ਸਾਡੇ ਤੇ ਐਤਬਾਰ ਕੀਤਾ, ਮਾਣ ਕੀਤਾ ਤੇ ਸਾਨੂੰ ਸੇਵਾ ਦਾ ਮੌਕਾ ਦਿੱਤਾ, ਉਹਨਾਂ ਭਰਾਵਾਂ ਦਾ ਵੀ ਧੰਨਵਾਦ ਹੈ। ਸੋ ਆਹ ਇੱਕ ਹੋਰ ਚੜ੍ਹਦੀ ਉਮਰ ਦਾ ਨਵਾਂ ਬਸ਼ੇਰਾ, ਨਵਾਂ ਘੋੜਾ ਤੁਹਾਡੇ ਲਈ ਕੱਢ ਕੇ ਲੈ ਕੇ ਆਏ ਹਾਂ ਜੀ। ਆਲਮ ਸ਼ਿੰਗਾਰ ਭਰਾਵਾਂ ਨੇ ਨਾਂ ਰੱਖਤਾ। ਬਾਪ ਇਹਦਾ ਹੈਗਾ ਆਲਮ ਸ਼ੇਰ ਤੇ ਦਾਦਾ ਹੈਗਾ ਲੈਜੈਂਡ ਘੋੜਾ ਅਰਜਨ ਰੌਲੀ। ਉਮਰ ਅਜੇ ਤਿੰਨ ਸਾਲ ਪੂਰੀ ਨਹੀਂ ਹੋਈ, ਉਮਰ ਤਿੰਨ ਸਾਲਾਂ ਤੋਂ ਘੱਟ ਹੀ ਹੈ। ਬਾਕੀ ਹਾਈਟ ਕਿੰਨੀ ਹੈ ਉਹ ਆਪਾਂ ਵੀਡੀਓ ਦੇ ਵਿੱਚ ਭਰਾਵਾਂ ਤੋਂ ਪੁੱਛਣਾ ਹੈ। ਪਰ ਘੋੜਾ ਜਮਾਂ ਬੜਕਾਂ ਮਾਰਦਾ ਹੈ, ਚੜ੍ਹਦੀ ਉਮਰ ਦੇ ਵਿੱਚ ਹੀ ਹੈ ਤੇ ਸ਼ੌਕੀਨ ਵੀ ਪੂਰਾ ਹੈ, ਮਜ਼ਬੂਤ ਵੀ ਪੂਰਾ ਹੈ। ਬਾਕੀ ਜੇ ਕੋਈ ਵੀ ਤੁਸੀਂ ਘੋੜੀ ਭਰਾਉਣੀ ਚਾਹੁੰਦੇ ਹੋ ਤੇ ਇਹਦੇ ਵਿੱਚ ਸੱਜਣੋ ਗੁਲਾਬੀ ਪੁਣਾ ਵੀ ਬਹੁਤ ਹੈ, ਉਹ ਤੁਹਾਨੂੰ ਵੀਡੀਓ ਦੇ ਵਿੱਚ ਵੀ ਅੱਗੇ ਵੀ ਦਿਖਾਵਾਂਗੇ ਜਿਉਂ-ਜਿਉਂ ਘੋੜਾ ਗਰਮ ਹੁੰਦਾ ਜਾਂਦਾ ਹੈ। ਬਾਕੀ ਸ਼ੌਕੀਨ ਪੁਣਾ ਪੂਰਾ ਹੈ। ਆਪਾਂ ਪਹੁੰਚਿਆ ਪਿੰਡ ਢੁੱਡੀ, ਜ਼ਿਲ੍ਹਾ ਹੈ ਜੀ ਫਰੀਦਕੋਟ। ਸਰਦਾਰ ਕਿੱਕਰ ਸਿੰਘ ਹੋਣਾ ਨਾਲ ਤੁਹਾਨੂੰ ਮਿਲਾਉਣਾ ਹੈ, ਬਾਈ ਕਾਲੇ ਭਲੂਰ ਨਾਲ ਮਿਲਾਉਣਾ ਹੈ ਤੇ ਬਾਈ ਜਸਪਾਲ ਸਿੰਘ ਵਰਗੇ ਭਰਾਵਾਂ ਨਾਲ ਮਿਲਾਉਣਾ ਹੈ, ਬਹੁਤ ਸਾਰੇ ਸੱਜਣਾਂ ਨਾਲ ਮਿਲਾਉਣਾ ਹੈ, ਗੱਲਾਂ ਬਾਤਾਂ ਸੁਣਾਉਣੀਆਂ। ਤੇ ਇੱਕ ਆ ਵੀਰ ਹੋਣਾ ਕੋਲੇ ਘੋੜੀ ਹੈ ਜੀ, ਫੋਰ ਸੇਲ ਹੈ। ਕਿਹੜੀ ਇਹਦਾ ਬਾਪ ਵਾਲਾ ਪਾਸਾ ਹੈ, ਕਿਹੜਾ ਇਹਦਾ ਮਾਂ ਵਾਲਾ ਪਾਸਾ ਹੈ ਤੇ ਕਿੰਨੀ ਉਮਰ, ਕਿੰਨੀ ਹਾਈਟ ਹੈ, ਉਹ ਵੀ ਆਪਾਂ ਵੀਡੀਓ ਦੇ ਵਿੱਚ ਪੁੱਛਣੀ ਹੈ। ਜੇ ਤੁਸੀਂ ਲੈਣ ਦੇ ਚਾਹਵਾਨ ਹੋ ਤੇ ਭਰਾ ਨਾਲ ਗੱਲ ਕਰ ਲਓ। ਤੇ ਇੱਕ ਘੋੜੀ ਆ ਹੈ ਵੀਰ ਉਹਨਾਂ ਕੋਲੇ, ਇਹਦੇ ਪਿੱਛੇ ਕਾਲੇ ਕਾਂਟੇ ਦਾ ਪੋਤਾ ਹੈ ਜਿਹੜਾ ਛੋਟਾ ਬੱਚਾ ਤੁਸੀਂ ਦੇਖ ਰਹੇ ਹੋ। ਇਹ ਨਾਲ ਸੈੱਟ ਦੋਵੇਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ। ਇਹਦੇ ਬਾਬਤ ਵੀ ਗੱਲ ਕਰ ਲਿਓ ਤੇ ਵੀਡੀਓ 'ਚ ਤੁਹਾਨੂੰ ਦੱਸ ਵੀ ਦਿੰਨੇ ਡਿਟੇਲ ਸਾਰੀ। ਜਿੰਨਾ ਭਰਾਵਾਂ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਆਪਣਾ ਫੋਲੋ ਕੀਤਾ, ਉਹਨਾਂ ਵੀਰਿਆਂ 'ਚ ਕੁਝ ਭਰਾਵਾਂ ਦੇ ਨਾਮ ਨੇ ਪੱਪੂ ਦਿਆਲ ਨੰਬਰਦਾਰ, ਗੁਰਸੇਵਕ ਕੋਟਲੀ, ਰਸਲ ਸਿੰਘ ਖਹਿਰਾ, ਯਾਦਵਿੰਦਰ ਸਿੱਧੂ, ਗੁਰਪ੍ਰੀਤ ਬਰਾੜ, ਜਸਵੀਰ ਸਿੱਧੂ ਬਰਾੜ, ਗੁਰਦਾਸ ਬਰਾੜ, ਭਾਗ ਸਿੰਘ, ਹਰਮੀਤ ਬਰਾੜ, ਅਮਰੀਕ ਸਿੰਘ, ਕੁਲਵੰਤ ਰਾਏ, ਵਿਪਨਦੀਪ ਸਿੰਘ, ਗੁਰਦਾਸ ਸਿੰਘ ਮਾਨ, ਗੁਰਵੀਰ ਗੋਰਾ, ਅਮਰਜੀਤ ਸਿੰਘ, ਸੁਖਮਨਦੀਪ ਸਿੰਘ, ਦੀਪ ਸਿੰਘ ਖਾਲਸਾ। ਆਜੋ ਕਰਦੇ ਹਾਂ ਗੱਲਬਾਤ, ਮਿਲਦੇ ਆ ਭਰਾਵਾਂ ਨੂੰ। ਕਰਿਓ ਸ਼ੇਅਰ ਵੀਡੀਓ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਤੇ ਇੱਕ ਵਾਰੀ ਤੋਂ ਫੇਰ ਮੈਂ ਸੁਖ ਸੰਧੂ ਸਾਰੇ ਭਰਾਵਾਂ ਦਾ ਮਾਣ ਸਤਿਕਾਰ ਤੇ ਆਦਰ ਨਾਲ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਜਿਹੜੇ ਦੋਸਤ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਦਾ ਵੀ ਸਵਾਗਤ ਕਰਦੇ ਹਾਂ। ਸੱਜਣੋ, ਸਟਾਰਟਿੰਗ ਦੇ ਵਿੱਚ ਥੋੜੀਆਂ ਮੁੱਖ ਝਲਕੀਆਂ ਦੇ ਵਿੱਚ ਤੁਹਾਨੂੰ ਮੈਂ ਇੱਕ ਬਛੇਰਾ ਵਿਖਾ ਕੇ ਹਟਿਆ। ਬਾਈ ਜੀ ਫਾਰਮ ਦੀ ਸ਼ਾਨ ਬਣਾਇਆ ਹੈ, ਆਪਦੇ ਵਿਹੜੇ ਦੀ ਸ਼ਾਨ ਬਣਾਇਆ ਹੈ, ਆਪਦੀ ਖੁਰਨੀ ਦੀ ਸ਼ਾਨ ਬਣਾਇਆ ਹੈ। ਬਹੁਤ ਹੀ ਚੰਗਾ ਬਛੇਰਾ ਹੈ। ਤੇ ਕਿਹੜੇ ਘੋੜੇ ਦਾ ਪੋਤਰਾ ਹੈ, ਕਿਹੜਾ ਬਾਪ ਹੈ ਤੇ ਕਿਹੜਾ ਮਾਂ ਵਾਲੇ ਪਾਸਿਓਂ ਖਾਨਦਾਨ ਹੈ, ਇਹ ਵੀ ਆਪਾਂ ਪੁੱਛਣਾ ਹੈ। ਤੇ ਬਾਕੀ ਜੋ ਆਪਣੇ ਬੇਸਿਕ ਸਵਾਲ ਹੁੰਦੇ ਆ, ਕਿੰਨਾ ਕੁ ਸ਼ੌਂਕ ਪਹਿਲਾਂ ਲੱਗਿਆ, ਕਿੱਦਾਂ ਦੀਆਂ ਘੋੜੀਆਂ ਤੇ ਇਸ ਟਾਈਮ ਕਿੰਨੇ ਕੁ ਜਾਨਵਰ ਹੈ ਬਾਈ ਜੀ ਹੋਰਾਂ ਕੋਲੇ, ਸਾਰੀਆਂ ਗੱਲਾਂ ਬਾਤਾਂ ਪੁੱਛਣੀਆਂ।
ਆਲਮ ਸ਼ੇਰ ਨਾਂ 'ਚ।
ਸਾਰੇ ਰੀਝ ਨਾਲ ਤੁਹਾਡੇ ਸਟੈਪ ਬਾय ਸਟੈਪ ਆਪਾਂ ਗੰਢਾ ਖੋਲ ਕੇ ਅੱਗੇ ਰੱਖ ਦੇਣੀਆਂ। ਪਹਿਲੀ ਵਾਰ ਭਰਾਵਾਂ ਨੇ ਘੋੜਾ ਵਿਖਾਇਆ ਹੈ ਜੀ, ਪਹਿਲੀ ਵਾਰ ਤੁਹਾਡੀ ਕਚਹਿਰੀ 'ਚ ਲਾਂਚ ਕੀਤਾ ਹੈ। ਸੋ ਪਿਆਰ ਸਤਿਕਾਰ ਜ਼ਰੂਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਆਪਾਂ ਬੈਠੇ ਹਾਂ ਜੀ ਪਿੰਡ ਢੁੱਡੀ ਤੇ ਜ਼ਿਲ੍ਹਾ ਹੈ ਜੀ ਫਰੀਦਕੋਟ। ਸਰਦਾਰ ਕਿੱਕਰ ਸਿੰਘ ਜੀ ਆਪਣੇ ਨਾਲ ਮੌਜੂਦ ਨੇ ਤੇ ਬਾਈ ਜੀ ਹੋਣਾ ਨੂੰ ਤੁਸੀਂ ਜਾਣਦੇ ਹੋ, ਬਾਈ ਕਾਲਾ ਭਲੂਰ ਦੇ ਨਾਂ ਨਾਲ ਘੋੜਿਆਂ ਦੀ ਦੁਨੀਆ ਦੇ ਵਿੱਚ ਵਿਚਰਦੇ ਨੇ। ਬਾਈ ਕੋਲੇ ਵੀ ਬਹੁਤ ਚੰਗਾ ਨੁਕਰਾ ਬਸ਼ੇਰਾ ਹੈ ਜੀ ਇੱਕ ਕੇਸਰ, ਤੇ ਅਰਜਨ ਰੌਲੀ ਵਾਲੇ ਦਾ ਪੁੱਤ ਹੈ ਡਾਇਰੈਕਟ। ਤੇ ਨਾਲ ਲਾਲ ਟੀ-ਸ਼ਰਟ ਦੇ ਵਿੱਚ ਬੈਠਾ ਹੈ ਸਾਡਾ ਭਰਾ, ਬਾਈ ਜੀ ਦਾ ਬੇਟਾ ਬਾਈ ਜਸਪਾਲ ਸਿੰਘ। ਉਹਨਾਂ ਦੇ ਪਰਲੇ ਪਾਸੇ ਸਰਦਾਰ ਸਾਹਿਬ ਬੈਠੇ ਨੇ ਜੀ ਬਾਈ ਇਕਬਾਲ ਸਿੰਘ, ਤੇ ਉਹਨਾਂ ਦੇ ਨਾਲ ਬੈਠੇ ਨੇ ਬਾਈ ਜੀ ਹੁਣਾਂ ਦੇ ਬ੍ਰਦਰ ਕਰਮਤੇਜ ਸਿੰਘ ਜੀ, ਤੇ ਵੀਰ ਪਿਛਲੇ ਪਾਸੇ ਖੜਾ ਹੈ ਜੀ ਸੁੱਖਾ। ਸਾਰੇ ਭਰਾਵਾਂ ਦਾ ਸਵਾਗਤ ਕਰਦੇ ਆ, ਫਿਰ ਸਾਰੀ ਜਾਣਕਾਰੀ ਲੈਂਦੇ ਆ। ਵੀਡੀਓ ਚੰਗੀ ਲੱਗੇ ਜਾਂ ਘੋੜਾ ਚੰਗਾ ਲੱਗੇ, ਗੱਲਾਂ ਬਾਤਾਂ ਚੰਗੀਆਂ ਲੱਗਣ ਤੇ ਬਾਈ ਹੁਣਾਂ ਨੂੰ ਸਤਿਕਾਰ ਜ਼ਰੂਰ ਦਿਓ ਮੇਰੇ ਭਰਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵੇਰਵਾ ਜਿੱਦਾਂ ਤੁਸੀਂ ਸਤਿਕਾਰ ਦਿੰਦੇ ਹੋ ਜੀ, ਤੇ ਚੰਗੇ ਚੰਗੇ ਕਮੈਂਟ ਕਰਕੇ ਭਰਾਵਾਂ ਦਾ ਹੌਸਲਾ ਵੀ ਵਧਾ ਦਿਓ। ਪਹਿਲਾਂ ਕਰਦੇ ਹਾਂ ਜੀ ਸਵਾਗਤ, ਫਿਰ ਸਾਰੀਆਂ ਗੱਲਾਂ ਬਾਤਾਂ ਦਲੀਲ ਨਾਲ ਕਰਦੇ ਹਾਂ। ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਸਤਿ
ਹੋਰ ਜੀ ਸਰਦਾਰ ਸਾਹਿਬ ਕਿੱਕਰ ਸਿੰਘ ਜੀ ਕਾਇਮ ਹੋ?
ਚੜ੍ਹਦੀ ਕਲਾ ਜੀ, ਕਿਰਪਾ ਬਾਬੇ ਨਾਨਕ ਦੀ।
ਬਈ ਜਿੱਦਾਂ ਮੁੱਖ ਸਵਾਲ ਪਹਿਲਾਂ 'ਚ ਇਹੀ ਆਉਂਦਾ ਹੈ ਕਿ ਆਪਾਂ ਨੂੰ ਸ਼ੌਂਕ ਨਾਲ ਜੁੜਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਤੇ ਪਰਿਵਾਰ ਦੇ ਵਿੱਚ ਪਹਿਲਾਂ ਵੀ ਕਿਸੇ ਨੇ ਰੱਖੇ ਸੀ ਘੋੜੇ?
ਪਹਿਲਾਂ ਤਾਂ ਵੇਖੋ ਜੀ, ਮੇਰੇ ਨਾਨਕਾ ਪਰਿਵਾਰ ਹੀ ਰੱਖਦਾ ਸੀਗਾ ਤੇ ਮੈਨੂੰ ਸ਼ੌਂਕ ਹੈਗਾ ਦੋ ਹਜ਼ਾਰ ਮੰਨ ਲਓ ਸੰਨ ਤੋਂ, ਦੋ ਹਜ਼ਾਰ ਸੰਨ ਤੋਂ ਦੋ ਹਜ਼ਾਰ ਅੱਠ ਤੱਕ ਮੈਂ ਰੱਖੀ ਇੱਕ ਘੋੜੀ, ਤਿੰਨ ਚਾਰ ਬਣ ਗਈਆਂ ਸੀ, ਮੁੜ ਕੇ ਕਾਰਨ ਕਰਕੇ ਵੇਚਣੀਆਂ ਪੈ ਗਈਆਂ।
ਜੀ ਜੀ ਹੂੰ
ਹੁਣ ਚਾਰ ਸਾਲ ਫੇਰ ਹੋ ਗਏ।
ਮੰਨ ਲਓ ਵੀ ਦੋ ਹਜ਼ਾਰ ਸੰਨ ਤੋਂ ਤੁਹਾਡੀ ਸਟਾਰਟਿੰਗ ਹੋਈ ਤੇ ਦੋ ਹਜ਼ਾਰ ਪੱਚੀ ਚ ਆਪਾਂ ਬੈਠੇ ਆ ਤੇ ਟੋਟਲ ਇੱਕੀ ਸਾਲ ਹੋ ਗਏ ਜੀ, ਚਾਰ ਸਾਲ ਦੇ ਵਿੱਚੋਂ ਗੈਪ ਵੀ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ
ਹੁਣ ਅੱਜ ਦੇ ਟਾਈਮ 'ਚ ਵਛੇਰਾ ਲੈ ਕੇ ਆਏ ਹੋ, ਪਹਿਲਾਂ ਤਾਂ ਮੁਬਾਰਕਾਂ ਹੈ ਜੀ, ਵਛੇਰਾ ਬਹੁਤ ਚੰਗਾ ਹੈ, ਖੜਨੀ ਕਰਨੀ ਬੜੀ ਖੂਬਸੂਰਤ ਹੈ।
ਹਾਂਜੀ ਹਾਂ, ਬਹੁਤ ਤੁਹਾਡਾ ਬਹੁਤ। ਹਾਂਜੀ ਹਾਂਜੀ।
ਹੁਣ ਪਹਿਲਾਂ ਤਾਂ ਆਪਾਂ ਇਹਦਾ ਨਾਂ ਦੱਸੀਏ ਵੀ ਭਾਈ ਨਾਂ ਕੀ ਰੱਖਤਾ ਵਛੇਰੇ ਦਾ?
ਇਹਦਾ ਨਾਂ ਰੱਖਿਆ ਜੀ ਆਪਾਂ ਆਲਮ ਸ਼ਿੰਗਾਰ।
ਆਲਮ ਸ਼ਿੰਗਾਰ।
ਆਲਮ ਸ਼ਿੰਗਾਰ, ਆਲਮ ਸ਼ੇਰ ਦਾ ਇਹ ਪੁੱਤ ਆ,
ਆਲਮ ਸ਼ੇਰ ਜਿਹੜਾ ਅਰਜਨ ਰੌਲੀ ਵਾਲੇ, ਜਾਂ ਅਰਜਨ ਰੌਲੀ ਵਾਲਾ ਇਹਦਾ ਦਾਦਾ ਆ ਗਿਆ,
ਅਰਜਨ ਰੌਲੀ ਵਾਲੇ ਦਾ ਪੁੱਤ ਸੀ, ਰੌਲੀ ਵਾਲੇ ਦਾ ਪੁੱਤ ਸੀ ਇਹਦਾ ਇਹਦਾ ਦਾਦਾ ਅਰਜਨ ਰੌਲੀ ਵਾਲੇ ਦਾ ਪੁੱਤ ਹੈ ਜੀ ਇਹ।
ਪੋਤਾ। ਤੇ ਹੁਣ ਬਈ ਗੱਲ ਆ ਜਾਂਦੀ ਫਿਰ ਮਾਂ ਦੀ, ਮਾਂ ਵਾਲੇ ਪਾਸੋਂ ਕਿਹੜਾ ਖਾਨਦਾਨ ਹੈ ਜੀ?
ਹਾਂਜੀ। ਮਾਂ ਮਾਂ ਇਹਦੀ ਜੀ ਹੈਗੀ ਆ ਹਬੋਰ ਲੈਣ ਦੀ, ਬਾਹਠ ਇੰਚ ਤੋਂ ਪਲੱਸ ਉਹਦੀ ਹੈਡ ਸੀ, ਨੁਕਰੀ ਘੋੜੀ ਆ, ਉਹਦਾ ਪੁੱਤ ਹੈ ਇਹ ਜੀ।
ਜੀ ਨੁਕਰੀ ਘੋੜੀ ਆ ਵੀ ਜੀ। ਵਾਹ ਜੀ ਵਾਹ। ਤੇ ਤੁਹਾਡੇ ਕੋਲੇ ਕਿੱਕਰ ਸਿੰਘ ਜੀ ਕਿੰਨਾ ਟਾਈਮ ਹੋ ਗਿਆ ਜੀ ਆਪਣੇ ਫਾਰਮ ਦੀ ਸ਼ਾਨ ਬਣੇ ਨੂੰ?
ਇਹਨੂੰ ਜੀ ਮੰਨ ਕੇ ਚੱਲੋ ਤਿੰਨ ਸਾਢੇ ਤਿੰਨ ਮਹੀਨੇ ਦਾ ਸੀ, ਆਪਣੇ ਖਾਸ ਹੀ ਰਿਸ਼ਤੇਦਾਰੀ ਹੈ ਜਿਨ੍ਹਾਂ ਤੋਂ ਲੈ ਕੇ ਆਂਦਾ ਸੀਗਾ।
ਜੀ? ਪਹਿਲਾਂ ਨਿਗਾਹ ਦੇ ਵਿੱਚ ਚੜਿਆ ਸੀ ਕਿ ਜਾਂ ਅਚਾਨਕ ਹੀ ਗਏ ਤੇ ਹੈਂ
ਬਾ ਅਚਾਨਕ ਹੀ ਕੰਮ ਹੋਇਆ, ਅਚਾਨਕ ਹੀ ਉਹਨਾਂ ਨੇ ਮੈਨੂੰ ਵੀਡੀਓ ਪਾਤੀ, ਅਸੀਂ ਜਾ ਕੇ ਤੇ ਖਰੀਦ ਲਿਆ।
ਕਿਹੜੀ ਚੀਜ਼ ਨੇ ਖਿੱਚਿਆ
ਖਿੱਚਿਆ ਜੀ ਜਦੋਂ ਇਹਦੀ ਖੜਨੀ ਖੁੜਨੀ ਇਹਦਾ ਵੇਖਿਆ ਢੰਗ ਤਰੀਕਾ ਸੀ ਸਾਰਾ ਵਜਾਂਦਾ ਸਾਰਾ ਸੀ, ਕੋਈ ਤਿੰਨ ਪੰਜ ਨਹੀਂ ਕੀਤੀ, ਜਿੰਨੇ ਉਹਨਾਂ ਨੇ ਮੰਗੇ ਉਹਨਾਂ ਨੇ ਆਪਾਂ ਨੂੰ ਗਿਫਟ ਹੀ ਕੀਤਾ ਇਹ ਇੱਕ ਹਿਸਾਬ ਨਾਲ।
ਜੀ? ਵਾਹ ਜੀ ਵਾਹ। ਤੇ ਹੁਣ ਸੰਤੁਸ਼ਟੀ ਹੈ ਮਨ ਨੂੰ ਜਾਂ ਭਰਾ ਵੇਖਣ ਆਉਂਦੇ ਆ ਜਿਹਦਾ?
ਪੂਰੀ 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 ਪੂਰੀ।
ਹੁਣ ਤਾਂ ਚਲੋ ਕਾਲੇ ਬਾਈ ਨੂੰ ਵੀ ਆਪਾਂ ਪੁੱਛਾਂਗੇ, ਪਰ ਇੱਕ ਸਵਾਲ ਮੇਰਾ ਤੁਹਾਡੇ ਤੋਂ ਆ ਕਿ ਜਿਹੜੇ ਭਰਾ ਆਉਂਦੇ ਆ, ਭਰਾ ਕਿਹੜੀ ਚੀਜ਼ ਨੂੰ ਅਹਿਮੀਅਤ ਦਿੰਦੇ ਆ ਜਾਂ ਕਿਹੜੀ ਚੀਜ਼ ਦੂਜੇ ਘੋੜਿਆਂ ਤੋਂ ਇਹਦੇ ਚ ਕੀ ਅਲੱਗ ਦੇਖਦੇ ਹੋ?
ਹਾਂਜੀ ਹਾਂਜੀ। ਲੱਗਦੀ ਇਹ ਚ ਇੱਕ ਤਾਂ ਇਉਂ ਆ ਵੀ ਇੱਕ ਤਾਂ ਸੁੰਦਰਤਾ, ਤੁਰਨਾ ਬਹੁਤ ਸੋਹਣਾ ਇਹਦਾ ਵਿਚਾਰੇ ਦਾ, ਹਾਂ ਕ੍ਰਿਸ਼ਨ ਬਹੁਤ ਜ਼ਿਆਦੇ ਆ, ਬਹੁਤ ਸੋਹਣਾ ਤੁਰਦਾ, ਠੀਕ ਆ।
ਹੂੰ ਅਗਰੈਸ਼ਨ ਬਹੁਤ ਹੈ ਜੀ।
ਖੜਨੀ ਖੁੜਨੀ ਚੰਗੀ ਆ ਘੋੜੇ ਦੀ ਵੀ, ਜਾਣੀ ਕੋਈ ਕਮੀ ਕੰਨ ਕਨੋਤਰੀ ਦਾ ਸਾਰੇ ਪਾਸਿਓਂ ਪਿੱਛ ਪੁੜੇ ਦਾ ਸਾਰਾ ਚੰਗਾ ਵਿਛੇਰਾ।
ਹੂੰ ਜੀ।
ਤੇ ਹੁਣ ਲਿਆਉਣ ਤੋਂ ਆਪਾਂ ਬੱਚਿਆਂ ਦੀ ਗੱਲ ਵੀ ਕਰਾਂਗੇ। ਜਦੋਂ ਸਾਢੇ ਕੁ ਤਿੰਨ ਮਹੀਨੇ ਹੋ ਗਏ ਆਪਣੇ ਕੋਲੇ,
ਨਹੀਂ, ਆਪਣੇ ਕੋਲੇ ਸਾਢੇ ਤਿੰਨਾਂ ਮਹੀਨਿਆਂ ਦਾ ਲਿਆਂਦਾ ਸੀਗਾ ਆਪਾਂ।
ਸਾਢੇ ਤਿੰਨਾਂ ਮਹੀਨਿਆਂ ਦਾ ਲਿਆਂਦਾ ਸੀਗਾ
ਹਾਂਜੀ, ਹੁਣ ਇਹ ਦੋ ਦੰਦ ਮਤਲਬ ਹੋ ਗਿਆ ਇਹ।
ਜੀ। ਬੱਚਾ ਹੀ ਲਿਆਏ ਸੀ ਤੁਸੀਂ ਜੀ?
ਬੱਚਾ ਲਿਆ ਸਾਢੇ ਤਿੰਨਾਂ ਕੁ ਮਹੀਨਿਆਂ ਦਾ। ਹਾਂ, ਬੱਚਾ ਲਿਆ।
ਮੈਂ ਕਿਹਾ ਸ਼ਾਇਦ ਸਾਢੇ ਤਿੰਨ ਮਹੀਨੇ ਲਿਆਂਦੇ ਨੂੰ ਹੋਏ ਆ।
ਨਹੀਂ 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 ਨਹੀਂ, ਬੱਚਾ ਲਿਆ ਸੀ, ਬੱਚਾ ਬੱਚਾ ਲਿਆ ਸੀ।
ਓਕੇ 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 ਜੀ। ਪਹਿਲਾਂ ਵੀ ਪਰਿਵਾਰ 'ਚ ਕਿਸੇ ਨੇ ਰੱਖਿਆ ਸੀ ਸਾਨ ਘੋੜਾ ਕਿ ਪਹਿਲਾਂ ਹੈ ਜੀ?
ਨਹੀਂ ਨਹੀਂ, ਪਹਿਲਾਂ ਹੀ ਆਪਾਂ ਪਹਿਲਾਂ ਹੀ ਪਾਲਿਆ।
ਤੇ ਹੁਣ ਟੋਟਲ ਵੈਸੇ ਨਗੀਨੇ ਕਿੰਨੇ ਆਪਣੇ ਕੋਲ ਘੋੜੀਆਂ ਬੱਚੇ ਪਾ ਗਏ?
ਆਪਣੇ ਕੋਲੇ ਛੇ ਨਗ ਆ ਜੀ।
ਛੇ ਨਾਗ ਹੈ
ਹਾਂ, ਇੱਕ ਆਪਾਂ ਪਰਸੋਂ ਸੇਲ ਕਰਤਾ ਵਛੇਰਾ, ਕੇਸਰ ਘੋੜੇ ਦਾ ਪੁੱਤ ਸੀ, ਬਹੁਤ ਚੰਗਾ ਵਿਚਾਰਾ।
ਜੀ। ਜੀ, ਬਾਈ ਵਾਲੇ ਘੋੜੇ ਦਾ
ਹਾਂ, ਬਹੁਤ ਚੰਗਾ ਵਿਚਾਰਾ, ਗੁਰੂ ਘਰੇ ਗਿਆ ਉਹ।
ਜੀ। ਨਹੀਂ, ਚੰਗੇ ਰੇਟ 'ਚ ਗਿਆ ਜੀ ਘੋੜਾ ਬਸ਼ੇਰਾ।
ਮਤਲਬ ਬਹੁਤ ਚੰਗੇ ਰੇਟ 'ਚ, ਬਹੁਤ ਚੰਗੇ ਜੀ, ਪੂਰੇ ਚੰਗੇ ਰੇਟ 'ਚ।
ਹਾਂ, ਵਾਹ ਜੀ ਵਾਹ
ਹਜੇ ਆਪਾਂ ਭਾਣਾ ਦਿੱਤਾ, ਬਹੁਤ ਚੰਗੇ ਰੇਟ 'ਚ ਗਿਆ।
ਜੀ ਜੀ।
ਹੂੰ
ਅੱਛਾ, ਹੁਣ ਗੱਲ ਆ ਜਾਂਦੀ, ਆਪਾਂ ਪੁੱਛਾਂਗੇ ਬਾਈ ਕਾਲੇ ਤੋਂ ਤੇ ਫਿਰ ਬਾਈ ਜੀ ਹੋਣਾ ਤੇ ਆਵਾਂਗੇ। ਬਾਈ ਕਾਲੇ, ਸਵਾਗਤ ਹੈ ਫਿਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ ਜੀ।
ਕਾਲੇ ਬਾਈ, ਫੇਰ ਸਵਾਲ ਮੇਰਾ ਇਹੀ ਉੱਠਦਾ ਹੈ ਕਿ ਤੁਹਾਡੀ ਅੱਖ, ਕਿਉਂਕਿ ਤੁਹਾਨੂੰ ਕਾਫੀ ਟਾਈਮ ਹੋ ਗਿਆ, ਤਜਰਬਾ ਤੁਹਾਡਾ ਵੀ ਕਾਫੀ ਇਕੱਠਾ ਕਰੀ ਬੈਠੇ ਹੋ, ਭਰਾਵਾਂ ਨਾਲ ਵਿਚਰਦੇ ਵੀ ਹੋ, ਰੋਜ਼ ਦੀ ਰੋਜ਼ ਕਿਤੇ ਨਾ ਕਿਤੇ ਕੋਈ ਨਾ ਕੋਈ ਘੋੜੇ ਨੂੰ ਦਰਸ਼ਨ ਕਰਕੇ ਆਉਨੇ ਹੋ।
ਹਾਂਜੀ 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 ਹਾਂ।
ਇਸ ਘੋੜੇ ਦੇ ਵਿੱਚ, ਬਾਈ ਵਾਲੇ ਘੋੜੇ ਦੇ ਵਿੱਚ ਕੀ ਲੱਗਦਾ ਹੈ ਜਾਂ ਕੀ ਆਂਦੀ ਹੈ ਅੱਖ ਬਾਈ ਕਾਲੇ ਭਲੂਰ ਦੀ?
ਇਸ ਘੋੜੇ ਦੇ ਵਿੱਚ ਅਸੀਂ ਜੋ ਦੇਖਿਆ ਹਨਾ ਵੀ ਸਭ ਤੋਂ ਤਾਂ ਜ਼ਿਆਦਾ ਇਹਦੀ ਹੈਗੀ ਹੈ ਵੀ ਸੁੰਦਰਤਾ, ਸੁਹੱਪਣ ਬਹੁਤ ਜ਼ਿਆਦਾ ਹੈ ਹਨਾ।
ਹੂੰ
ਹਾਂਜੀ, ਬਾਕੀ ਮਜ਼ਬੂਤ ਬਹੁਤ ਆ ਘੋੜਾ ਅੰਗਾ ਪੈਰਾਂ ਦਾ।
ਜੀ।
ਹੂੰ ਖੜਨੀ ਖੁੜਨੀ ਬਹੁਤ ਚੰਗੀ ਹੈ।
ਹੂੰ,
ਜਿੰਨਾ ਕਿ ਇਹ ਅਸੀਂ ਦੇਖਿਆ ਵੀ ਸਾਨੂੰ ਐਂ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹਦੇ ਰਿਜ਼ਲਟ ਹੈ ਉਹ ਬਹੁਤ ਚੰਗੇ ਆਉਣ ਵਾਲੇ ਆ ਜੀ।
ਕਿਉਂਕਿ ਖਾਨਦਾਨ ਦੋਵੇਂ ਪਾਸਿਓਂ ਚੰਗੇ ਆ
ਖਾਨ ਖਾਨਦਾਨ ਇਹਨਾਂ ਦਾ ਬਹੁਤ ਸੋਹਣਾ ਹੈ ਜੀ ਤੇ ਰਿਜ਼ਲਟ ਬਹੁਤ ਚੰਗੇ ਆਉਣਗੇ। ਚਲੋ ਬਾਈ ਨੂੰ ਮੁਬਾਰਕਾਂ ਵੀ ਇਹਨੇ ਬਹੁਤ ਸੋਹਣਾ ਸਾਂਭਿਆ ਤੇ ਅੱਜ ਲੋਕਾਂ ਦੇ ਮਤਲਬ ਆਪਣੇ ਸੱਜਣਾ ਮਿੱਤਰਾਂ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਤੇ ਬਾਕੀ ਆਪਾਂ ਨੂੰ ਉਹਨਾਂ ਤੇ ਹੈ ਜੀ।
ਜੀ। ਹੂੰ, ਮੁੱਖ ਗੱਲ ਤੇ ਉਹਨਾਂ ਦੇ ਆ।
ਹਾਂਜੀ ਹਾਂਜੀ, ਜੋ ਆਪਾਂ ਨੂੰ ਦਰਸ਼ਨ ਦਰਸ਼ਕ ਕਹਿਣਗੇ ਉਹ ਆਪਾਂ ਨੂੰ ਫੇਰ ਸਿਰ ਮੱਥੇ ਹੈ।
ਹਾਂ ਹਾਂ
ਜੋ ਕਹਿਣਗੇ ਕੋਈ ਵਾਧ ਘਾਟ ਆਪਾਂ ਨੂੰ ਮਨ ਕੋਈ ਕੋਈ ਸਾਡੇ ਤੋਂ ਗਲਤੀ ਹੋ ਗਈ ਹੋਈ ਜਾਂ ਕੋਈ ਅਸੀਂ ਕੋ ਅਸੀਂ ਫਿਰ ਉਹ ਬਾਈ ਸੁਧਾਰਾਂਗੇ।
ਜੀ। ਤੁਸੀਂ ਭਾਈ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ, ਕਿਉਂਕਿ ਇਹ ਜਿਹੜੀ ਗੱਲ ਹੁੰਦੀ ਹੈ ਨਾ ਜੀ, ਇਹ ਸੰਗਤ ਨੂੰ ਅੱਗੇ ਰੱਖਣਾ, ਸੇਵਾ ਸਤਿਕਾਰ ਦੇਣਾ।
ਸਾਨੂੰ ਜ਼ਰੂਰ ਦੱਸਿਓ ਜੀ। ਹਾਂਜੀ, ਸੇਵਾ।
ਭਾਈ ਸਾਡੇ ਨਾਲੋਂ ਤੁਸੀਂ ਵੱਡੇ ਹੋ, ਸਤਿਕਾਰਯੋਗ ਹੋ, ਸੰਗਤ ਸਤਿਕਾਰਯੋਗ ਹੋ, ਜਿਹੜੇ ਸਾਨੂੰ ਦੇਖਦੇ ਹੋ ਤੇ ਪਿਆਰ ਦਿੰਦੇ ਹੋ। ਤੁਸੀਂ ਸਾਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਵੀ ਦੱਸਿਓ। ਤੇ ਬਾਈ ਜੀ ਹੋਣਾ ਦਾ ਮੇਰੇ ਖੱਬੇ ਹੱਥ ਨੰਬਰ ਵੀ ਸੱਜੇ ਹੱਥ ਚੱਲੀ ਜਾਂਦਾ ਹੈ ਜੀ। ਤੁਸੀਂ ਬਾਈ ਜੀ ਹੋਣਾ ਨੂੰ ਫੋਨ ਲਾ ਕੇ ਮੁਬਾਰਕਬਾਦ ਵੀ ਦਿਓ। ਪਹਿਲੀ ਵਾਰ ਘੋੜਾ ਬਾਈ ਨੇ ਰੱਖਿਆ ਹੈ ਜੀ, ਸਾਨ ਘੋੜਾ। ਤੇ ਹੁਣ ਸਿੰਘ ਜੀ, ਹੁਣ ਸਵਾਲ ਇਹ ਉੱਠਦਾ ਹੈ ਕਿ ਹੁਣ ਇਸ ਟਾਈਮ ਤੇ ਕਿੰਨੀ ਉਮਰ ਹੋ ਗਈ ਆਪਣੇ ਵਾਲੇ ਆਲਮ ਸ਼ਿੰਗਾਰ ਦੀ
ਇਹਦੀ ਜੀ ਮਤਲਬ ਦੋ ਦੰਦ ਹੋ ਗਿਆ ਇਹ।
ਜੀ?
ਇਸ ਟਾਈਮ ਇਹਦੀ ਉਮਰ ਤੇਤੀ ਚੌਂਤੀ ਮਹੀਨੇ ਦੇ ਲੱਗ ਤੇ ਅੱਗੇ ਹੋਈ ਖੜੀ ਆ।
ਜੀ, ਤੇ ਹਾਈਟ ਕਿੰਨੀ ਕੱਢ ਗਿਆ ਜੀ?
ਹੈਟ ਜੀ ਇਹ ਚੌਂਹਠ ਦੇ ਨੇੜੇ ਗਿਆ ਖੜਾ।
ਚੌਂਹਠ ਇੰਚ ਦੇ ਨੇੜੇ ਤੇੜੇ ਚਾਵੜਿਆ।
ਹਾਂਜੀ ਹਾਂਜੀ।
ਹੁਣ ਫੇਰ ਮੈਂ ਕਾਲੇ ਵੀਰ ਵੱਲ ਜਾਊਂਗਾ। ਕਾਲੇ ਵੀਰ, ਆਉਣ ਵਾਲੇ ਸਮੇਂ 'ਚ ਕਿੰਨਾ ਲੱਗਦਾ ਕਿ ਕਿੰਨੀ ਕੁ ਹਾਈਟ ਕਰੂਗਾ ਜਾਂ ਕਿੱਦਾਂ ਦਾ ਘੋੜਾ ਬਣੂਗਾ ਜੀ?
ਦੇਖੋ ਜੀ, ਜਿਹੜੀ ਘੋੜੇ ਦੀ ਹਾਈਟ ਹੈ ਜੀ ਹਨਾ, ਜੇ ਆਪਾਂ ਗੱਲ ਕਰਾਂਗੇ ਹਾਈਟ ਦੀ ਤਾਂ ਕਿੱਕਰ ਤੇ ਨਿਰਭਰ ਕਰਦੀ ਹੈ ਵੀ ਕੀ ਕਰਾਉਣਾ ਚਾਹੁੰਦਾ, ਸਾਂਭ ਸੰਭਾਲ ਤੇ ਗੱਲ ਹੁੰਦੀ ਹੈ ਜੀ।
ਜੀ, ਸਾਂਭ ਸੰਭਾਲ ਤੇ। ਹੂੰ
ਬਾਕੀ ਜੋ ਹੁਣ ਅਸੀਂ ਆਪਾਂ ਇਹਦੇ ਚ ਵੇਖਿਆ, ਆਪਾਂ ਸਾਰੇ ਨੇ ਕਰਿਆ ਇਹ, ਮਤਲਬ ਵੀ ਵੀਡੀਓ ਕਰੀ ਹੈ ਹਨਾ, ਵੀ ਵੀ ਛਿਆਹਠ ਛੂਟ ਇੰਚ ਤਾਂ ਮੈਂ ਨਾਰਮਲ ਕਹਿਣਾ ਜੀ, ਵੀ ਛਿਆਹਠ ਇੰਚ ਕੱਦ ਘੋੜਾ ਕਰੂਗਾ ਜੀ।
ਜੀ, ਹੂੰ ਜੀ, ਵਾਹ ਜੀ ਵਾਹ।
ਹਾਂਜੀ ਹਾਂਜੀ ਹਾਂਜੀ, ਵੀ
ਤੇ ਹਾਂਜੀ ਹਾਂਜੀ,
ਵੀ ਛਿਆਹਠ ਇੰਚ ਕੱਦ ਕਰੂਗਾ। ਬਾਕੀ ਮਤਲਬ ਵੀ ਹੋ ਸਕਦਾ ਇਹ ਸਤਾਹਠ ਤੇ ਵੀ ਲਿਜਾ ਸਕਦਾ, ਸਤਾਹਠ ਵੀ ਕਰਵਾ ਸਕਦਾ ਹਨਾ, ਉਹ ਤਾਂ ਇਹਦੇ ਤੇ ਹੁਣ ਆਪਾਂ ਡਿਪੈਂਡ ਕਹਿ ਸਕਦੇ ਹਾਂ ਵੀ ਕਰ ਸਕਦੇ ਹਾਂ ਨਾ।
ਹੂੰ ਹੂੰ ਹੂੰ
ਤੇ ਚਲੋ ਗਾਂਹ ਹੁਣ ਜਿਵੇਂ ਹੋਊਗੀ ਹਨਾ ਫਿਰ।
ਬਾਕੀ ਜਦੋਂ ਖੁੱਲ ਕੇ ਘੋੜੀਆਂ ਪੈਂਦੀਆਂ ਜੀ ਜਾਂ ਘੋੜਾ ਉਮਰ ਦਰਾਜ ਹੁੰਦਾ, ਹਜੇ ਤਾਂ ਆਪਾਂ ਬੱਚਿਆਂ ਦੀ ਗਿਣ ਸਕਦੇ ਆ
ਹਾਂਜੀ ਹਾਂਜੀ, ਉਦੋਂ ਉਮਰ ਦਰਾਜ ਹੁੰਦਾ। ਹਾਂ ਹਾਂਜੀ, ਹਜੇ ਤਾਂ ਆਪਾਂ ਬੱਚਿਆਂ ਜੀ, ਹਜੇ ਤਾਂ ਇਹ ਹੁਣ ਕਹਿੰਦੇ ਵੀ ਤਿੰਨ ਸਾਲ ਉਮਰ ਹੋਈ ਆ ਹਜੇ, ਤੇ ਹਜੇ ਤਾਂ ਬਥੇਰੀ ਉਮਰ ਪਈ ਆ ਜੀ।
ਜੀ।
ਉਹ ਕਹਿੰਦੇ ਹੁੰਦੇ ਜੱਟ ਤੇ ਉਹ ਕਹਿੰਦਾ ਪਿਆ ਵਧੀ ਜਾਂਦਾ ਹਜੇ ਕਿ ਨਹੀਂ, ਹਜੇ ਤਾਂ ਵਧੀ ਜਾਣਾ ਇਹਨਾਂ ਨੇ ਹਨਾ।
ਹਾਂ, ਵੀ ਮੰਨ ਲਓ ਤਿੰਨ ਸਾਲ ਵੀ ਪੂਰੀ ਨਹੀਂ ਹੋਈ ਅਜੇ, ਹਜੇ ਤਾਂ ਤੇਤੀ ਚੌਂਤੀ ਮਹੀਨੇ ਆ ਜੀ।
ਹਜੇ ਤਿੰਨ ਸਾਲ ਉਮਰ ਵੀ ਆਪਾਂ ਤੇਤੀ ਚਾਹੁੰਦੇ ਹਾਂ ਛੱਤੀਆਂ। ਹਾਂਜੀ ਹਾਂਜੀ, ਤਿੰਨ ਸਾਲ ਤੋਂ ਵੀ ਨਹੀਂ ਘੋੜੇ ਨੂੰ ਖੁਰਾਕ ਮਿਲੀ ਤਾਂ ਜੀ ਘੋੜਾ ਵਧੀ ਜਾਂਦਾ ਜੀ।
ਜੀ ਘੋੜਾ ਤਾਂ ਹੁਣ ਇਹ ਵੀ ਗੱਲ ਆਂਦੇ ਜਿਹੜੇ ਪੁਰਾਣੇ ਬਜ਼ੁਰਗ ਆ ਵੀ ਸੱਤ ਸਾਢੇ ਸੱਤ ਸਾਲ ਤੱਕ ਵੀ।
ਹਾਂ, ਅੱਠ ਸਾਲ ਤੱਕ ਕਹਿੰਦੇ ਆ ਜੀ।
ਅੱਛਾ ਜੀ
ਹਾਂਜੀ, ਅੱਠ ਸਾਲ ਤੱਕ ਇਹ ਘੋੜਾ ਵੀ ਜੇ ਅੱਜ ਹੁਣ ਆਪਾਂ ਕਹੀਏ ਨਾ ਵੀ ਇਹ ਜਿਹੜਾ ਆਪਣਾ ਘੋੜਾ ਵੀ ਅੱਜ ਹੀ ਇਹ ਘੋੜਾ ਵੀ ਬਹੁਤ ਸੋਹਣਾ ਘੋੜਾ ਤਿਆਰ ਹੋਇਆ, ਮੰਨ ਕੇ ਚਲੋ ਆਪਾਂ ਅੱਠ ਸਾਲ ਤੱਕ ਇਹ ਘੋੜਾ ਵੇਖਣਾ ਵੀ ਇਹ ਕੀ ਕੁਛ ਕਰਦਾ, ਕਿੱਥੋਂ ਤੱਕ ਜਾਂਦਾ ਇਹ ਹਨਾ।
ਜੀ, ਹੂੰ ਕਿਉਂਕਿ ਜਦੋਂ ਰਿਜ਼ਲਟ ਆਉਂਦੇ ਆ, ਬੱਚੇ ਆਉਂਦੇ ਆ, ਫਿਰ ਗੱਲਾਂ ਹੋਰ ਹੋ ਜਾਂਦੀਆਂ ਜੀ।
ਰਿਜ਼ਲਟ ਆਉਣਗੇ, ਬੱਚੇ ਆਉਣਗੇ। ਹਾਂ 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 ਹਾਂ।
ਅੱਛਾ, ਗੱਲ ਰਿਜ਼ਲਟਾਂ ਤੋਂ ਯਾਦ ਆਈ ਕਿੱਕਰ ਬਾਈ ਵੀ ਤੁਸੀਂ ਘੋੜੀਆਂ ਮਲਾਈਆਂ ਹੁਣ ਜਾਂ ਕਿਵੇਂ?
ਇਹ ਤੋਂ ਜੀ ਅਸੀਂ ਮੇਰੇ ਹਿਸਾਬ ਨਾਲ ਨੌ ਦਸ ਘੋੜੀਆਂ ਮਿਲਾ ਚੁੱਕੇ ਹਾਂ।
ਕਿੰਨਾ ਕੁ ਟਾਈਮ ਹੋਇਆ ਵੈਸੇ ਛੱਡਦਿਆਂ ਨੂੰ? ਹੁਣੇ ਹੀ ਛੱਡਣ ਲੱਗੇ ਹੋ?
ਸਾਨੂੰ ਚਾਰ ਪੰਜ ਮਹੀਨੇ ਹੋਏ ਆ।
ਚਾਰ ਪੰਜ ਮਹੀਨੇ ਵੀ ਕੋਈ ਪਹਿਲੀ ਵੀਡੀਓ ਹੈ ਮੇਰੇ ਖਿਆਲ
ਹਾਂਜੀ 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 ਪਹਿਲੀ ਵੀਡੀਓ ਆਪਾਂ ਬਣਾਉਣ ਲੱਗੇ ਹਾਂ।
ਵੀ ਜਿੰਨਾ ਬਿਨਾਂ ਐਡ ਤੋਂ ਵੀ ਨੌ ਦਸ ਘੋੜੀਆਂ ਮਿਲਾਤੀਆਂ।
ਹਾਂ, ਮਿਲਾਤੀਆਂ ਜੀ, ਮਿਲਾਤੀਆਂ ਮਿਲਾਤੀਆਂ।
ਤੇ ਮੰਨ ਲਓ ਕਿੰਨੇ ਕੁ ਟਾਈਮ ਤੱਕ ਵੱਡੇ ਬਾਈ?
ਘੋੜੀਆਂ ਤਾਂ ਆਉਂਦੀਆਂ ਸੀ, ਹੋਰ ਵੀ ਆਪਾਂ ਜਵਾਬ ਦਿੱਤਾ ਵੀ ਹਜੇ ਨਹੀਂ ਛੱਡਣਾਗਾ।
ਅੱਛਾ, ਤੇ ਮੰਨ ਕੇ ਚੱਲੋ ਵੀ ਆਉਣ ਵਾਲੇ ਸਮੇਂ 'ਚ ਕਿੰਨੇ ਕੁ ਟਾਈਮ ਤੱਕ ਰਿਜ਼ਲਟ ਆਉਣ ਦੀ ਸੰਭਾਵਨਾ ਹੈ, ਵੀ ਪਹਿਲਾ ਰਿਜ਼ਲਟ ਕਿਹੜੇ ਮਹੀਨੇ 'ਚ ਆਜੂ?
ਹਾਂ ਵੀ ਮਾੜਾ ਜਿਹਾ ਸਾਂਭ ਆਪਾਂ ਨੂੰ ਮੰਨ ਕੇ ਚਲੋ ਵੀ ਪੰਜ ਚਾਰ ਮਹੀਨੇ ਹੋ ਗਏ ਆ, ਛੇਆਂ ਕੁ ਮਹੀਨਿਆਂ ਤੱਕ ਆਪਾਂ ਨੂੰ ਰਿਜ਼ਲਟ ਮਿਲ ਜੂਗਾ।
ਹੂੰ ਜਦੋਂ ਵੀ ਰਿਜ਼ਲਟ ਆ ਗਏ ਫੇਰ ਭਰਾਵਾਂ ਨੂੰ ਦਿਖਾ ਦਾਂਗੇ ਜੀ।
ਪੰਜ ਪੰਜ ਤੋਂ ਛੇ ਮਹੀਨੇ ਤੱਕ ਰਿਜ਼ਲਟ ਆ ਜੂ। ਹਾਂ ਹਾਂ, ਫੇਰ ਦਿਖਾਵਾਂਗੇ ਜੀ, ਦਿਖਾਵਾਂਗੇ, ਕਚਹਿਰੀ 'ਚ ਲਿਆਵਾਂਗੇ, ਹਾਜ਼ਰ ਕਰਾਂਗੇ।
ਜੀ। ਅੱਛਾ, ਹੁਣ ਬਾਈ ਜੀ ਦਾ ਬੇਟਾ ਹੈ ਨਾਲ ਬਾਈ ਜਸਪਾਲ। ਜਸਪਾਲ ਵੀਰੇ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਜਸਪਾਲ ਵੀਰੇ ਪੜ੍ਹਾਈ ਕਰ ਲਈ ਪੂਰੀ?
ਹਾਂਜੀ ਵੀਰੇ, ਕਰ ਲਈ, ਪਲੱਸ ਟੂ ਕੀਤੀ ਵੀਰੇ।
ਕਿੰਨੀਆਂ ਪੜ੍ਹ ਗਏ ਜੀ? ਪਲੱਸ ਟੂ ਕਰ ਲਈ।
ਹਾਂਜੀ।
ਹੁਣ ਆਉਣ ਵਾਲੇ ਸਮੇਂ 'ਚ ਕੀ ਕਰਨਾ ਹੈ? ਬਾਹਰ ਦਾ ਵੇਖਣਾ ਹੈ ਕਿ ਜਾਂ ਜਿੱਦਾਂ ਅੱਜ ਕੱਲ੍ਹ ਭਰਾ ਜਾਂਦੇ ਆ ਪਲੱਸ ਟੂ ਤੋਂ ਬਾਅਦ ਬਾਹਰ ਦਾ ਵੀ ਸੋਚਦੇ ਆ, ਜਾਂ ਨੌਕਰੀ ਵਾਲੇ ਪਾਸੇ ਜਾਣਾ ਹੈ, ਜਾਂ ਇਹਨਾਂ ਦਾ ਇਹ ਵਿੱਚ ਰਹਿ ਕੇ ਸੇਵਾ ਸਤਿਕਾਰ ਸ਼ੌਂਕ ਪੂਰਾ ਕਰਨਾ ਹੈ, ਕੀ ਕਰਨਾ ਹੈ ਜੀ?
ਮੈਂ ਤਾਂ ਦੇਖੋ ਜੀ ਆਪਣਾ ਤਾਂ ਸ਼ੁਰੂ ਤੋਂ ਹੀ, ਮੈਂ ਤਾਂ ਜਦੋਂ ਦਾ ਮੰਨ ਲਓ ਦਸਵੀਂ ਨੌਵੀਂ ਦਾ ਪੜ੍ਹਦਾ ਉਦੋਂ ਦੀ ਮੈਂ ਕੰਮ ਕਰਦਾ ਵਿੱਚ ਪਸ਼ੂਆਂ ਦੇ।
ਹੂੰ।
ਮੇਰਾ ਮੰਨ ਲਓ ਵੀ ਮੋਹ ਪਿਆਰ ਹੁੰਦਾ ਬੰਦੇ ਦਾ, ਸ਼ੌਂਕ ਆਪਾਂ ਨੂੰ, ਤੇ ਆਪਾਂ ਮੰਨ ਲਓ ਵੀ ਘੋੜਿਆਂ ਦਾ ਹੀ ਸ਼ੌਂਕ ਪੂਰਾ ਕਰਨਾ, ਨਾਲ ਆਪਣੇ ਕੋਲੇ ਗਾਈਆਂ ਮੱਝਾਂ ਦਾ, ਗਾਈਆਂ ਦਾ ਵੀ ਫਾਰਮ ਆ ਨਾਲ।
ਜੀ ਜੀ ਜੀ। ਅੱਛਾ, ਗਾਈਆਂ ਦਾ। ਹਾਂ ਸਾ ਜੀ। ਗਾਈਆਂ ਕਿੰਨੀਆਂ ਬਾਈ ਹੁਣ, ਗਾਵਾਂ ਮੱਝਾਂ ਟੋਟਲ ਕਿੰਨੀਆਂ?
ਟੋਟਲ ਆਪਣੇ ਕੋਲ ਹੈਗੇ ਆ ਪੈਂਤੀ ਕੁ ਪਸ਼ੂ ਵੀਰੇ।
ਪੈਂਤੀ ਕੁ ਜਾਨਵਰ ਹੈਗੇ ਆ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਇਹਨਾਂ ਦੇ ਵਿੱਚ ਜਿੱਦਾਂ ਕਈ ਭਰਾ ਛੱਡਦੇ ਵੀ ਜਾਂਦੇ ਆ ਬਾਈ ਜਸਪਾਲ, ਤੁਹਾਨੂੰ ਕੀ ਲੱਗਦਾ ਵੀ ਇਹਨਾਂ ਦੇ ਵਿੱਚ ਸੇਵਾ ਸੰਭਾਲ ਕਰੋ ਜਾਂ ਮਿਹਨਤ ਕਰੋ ਤੇ ਚਾਰ ਰੁਪਈਏ ਬਣ ਜਾਂਦੇ ਆ?
ਹਾਂਜੀ ਬਣਦੇ ਆ, ਬਣਦੇ ਆ ਜੀ। ਜੇ ਮਿਹਨਤ ਕਰਾਂਗੇ ਆਪਾਂ, ਸੱਚੇ ਦਿਲੋਂ ਕਰਾਂਗੇ, ਠੀਕ ਹੈ ਜੀ, ਸ਼ੌਂਕ ਨਾਲ ਕੰਮ ਕਰਾਂਗੇ ਤੇ ਰੱਬ ਖਾਲੀ ਨਹੀਂ ਮੋੜਦਾ ਗਾ, ਉਹ ਝੋਲੀ ਭਰਦਾ ਹੀ ਭਰਦਾ, ਕੋਈ ਸ਼ੱਕ
ਹੂੰ ਹੂੰ। ਜੀ ਜੀ। ਹਾਂ, ਕੋਈ ਸ਼ੱਕ ਨਹੀਂ। ਹਾਂ, ਤੁਹਾਡੀ ਮਿਹਨਤ ਦੇ ਵਿੱਚ ਹੋ ਸਕਦਾ ਕੁਝ ਟਾਈਮ ਲੱਗ ਜੇ, ਪਰ ਮਿੱਠਾ ਹਾਂ ਕਰਨਾ ਵੀ ਜੀ, ਵੱਡੀ ਗੱਲ ਹੈ ਬਾਈ।
ਟਾਈਮ ਲੱਗ ਜੇ, ਟਾਈਮ ਲੱਗ, ਸਬਰ ਦਾ ਫਲ, ਸਬਰ ਹੁੰਦਾ ਨਾ ਸਾਹਾ ਮਿੱਠਾ ਹੁੰਦਾ, ਤੇ ਇੱਕ ਆਪਾਂ ਨੂੰ ਸਬਰ ਕਰਨਾ ਵੀ ਚਾਹੀਦਾ, ਉਹਦੀ ਰਜ਼ਾ 'ਚ ਰਹਿਣਾ ਚਾਹੀਦਾ। ਹਾਂਜੀ।
ਤੇ ਬਾਕੀ ਗੱਲ ਆ ਜਾਂਦੀ ਹੈ ਜੀ ਆਪਣੀ ਕਿੱਕਰ ਸਿੰਘ ਜੀ ਹੁਣ ਫੀਸ ਦੀ।
ਹਾਂਜੀ।
ਫੀਸ ਕੀ ਸੋਚਿਆ ਤੇ ਕੀ ਉਹਦੇ ਵਿੱਚ ਮੰਨ ਲਓ ਆਫਰ ਹੈ ਜਾਂ ਕੀ ਗੱਲਬਾਤ ਕਹਿਣਾ ਚਾਹੁੰਦੇ ਹੋ ਭਰਾਵਾਂ ਨੂੰ?
ਪਹਿਲਾਂ ਤਾਂ ਆਪਾਂ ਨੂੰ ਸਰੋਤਿਆਂ ਨੂੰ ਇਹੀ ਬੇਨਤੀ ਆ ਵੀ ਵੇਖੋ, ਇਹ ਘੋੜਾ ਸਰੋਤਿਆਂ ਦਾ, ਗੁਰੂ ਮਹਾਰਾਜ ਨੇ ਦਿੱਤਾ, ਠੀਕ ਨਹੀਂ ਗੱਲ?
ਜੀ ਜੀ ਜੀ
ਫੀਸ ਆ ਜਿਹੜੀ ਫੀਸ ਆਪਾਂ ਇਹਦੀ ਰੱਖੀ ਆ ਗਿਆਰਾਂ ਹਜ਼ਾਰ ਰੁਪਈਆ, ਠੀਕ ਆ।
ਜੀ।
ਜੇ ਕੋਈ ਭਰਾ ਮਤਲਬ ਜਿਵੇਂ ਹੁਣ ਘੋੜੀਆਂ ਰੱਖਦੇ, ਕਈ ਡਰਦੇ ਰੱਖਦੇ ਨੇ ਵੀ ਫੀਸਾਂ ਬਾਹਲੀਆਂ ਘੋੜਿਆਂ ਦੀਆਂ, ਵੀ ਅਸੀਂ ਫੀਸ ਕਿੱਥੋਂ ਦੇਵਾਂਗੇ।
ਹੂੰ। ਜੀ।
ਕੋਈ ਵੀ ਭਰਾ ਇੱਥੋਂ ਨਿਰਾਸ਼ ਹੋ ਕੇ ਨਹੀਂ ਮੁੜੂਗਾ, ਠੀਕ ਆ।
ਜੀ ਜੀ। ਵੀ ਜੇ ਕੋਈ ਨਾਰਮਲ ਪਰਿਵਾਰ ਵੀ ਹੈ ਤਾਂ ਬਿਨਾਂ ਫੀਸ ਤੋਂ ਵੀ ਛੱਡ ਦੋਗੇ?
ਹਾਂ ਹਾਂ ਆਉਂਦਾ ਬਿਨਾਂ ਫੀਸ ਤੋਂ ਵੀ ਛੱਡ ਦਿਆਂਗੇ ਆਪਾਂ ਨੂੰ, ਕੋਈ ਗੱਲ ਨਹੀਂ। ਉਹ ਕਹਦੇ ਮੇਰੇ ਕੋਲੇ ਵੀ ਹੈ ਨਹੀਂਗਾ ਕੁਛ, ਫ੍ਰੀ ਛੱਡਾਂਗੇ ਘੋੜਾ ਆਪਾਂ।
ਜੀ ਜੀ। ਤੇ ਲੈ ਵੀ ਵੱਡੀ ਗੱਲ ਹੈ ਜੀ, ਬਿਲਕੁਲ।
ਮਨ ਨਹੀਂ ਕਿਸੇ ਦਾ ਦੁਖੀ ਕਰਨਾ, ਇਹ ਆਪਣਾ ਕੁਛ ਨਹੀਂ ਇਹਦੇ 'ਚ, ਉਹਨੇ ਦਿੱਤਾ ਹੈ ਲੋਕਾਂ ਦਾ।
ਹਾਂ ਜੀ, ਘੋੜੇ ਤਾਂ ਬਾਕੀ ਸਾਰਿਆਂ ਦੇ ਸਾਂਝੇ ਹੁੰਦੇ ਆ ਜੀ, ਕੋਈ ਸ਼ੱਕ ਨਹੀਂ।
ਹਾਂ ਸਾਂਝੀ
ਬਾਕੀ ਗੱਲ ਆ ਜਾਂਦੀ ਹੈ ਵੀ ਜਾਂਦੇ ਜਾਂਦੇ ਭਰਾਵਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਮੈਂ ਤਾਂ ਇਹੀ ਦੇਣਾ ਚਾਹੁੰਦਾ ਵੀ ਜਿੰਨੇ ਵੀ ਨੌਜਵਾਨ ਬੱਚੇ ਆ ਵੀ ਜਿਹੜੇ ਆ ਦੇਸਾਂ ਵਿਦੇਸ਼ਾਂ ਵੱਲ ਭੱਜਦੇ ਆ, ਵੀ ਆਪਦੇ ਕਿੱਲਾ ਦੋ ਦੋ ਕਿੱਲੇ ਵੇਚ ਕੇ ਜਾਂਦੇ, ਤੀਹ ਤੀਹ ਚਾਲੀ ਚਾਲੀ ਲੱਖ ਜਾਂਦੇ ਆ, ਲਾ ਕੇ ਜਾਂਦੇ ਆ, ਕਿਸੇ ਦੇ ਪੈਸੇ ਮਰ ਜਾਂਦੇ, ਕਿਸੇ ਦੀ ਉਧਰ ਮੌਤ ਹੋ ਜਾਂਦੀ ਆ, ਔਖਾ ਬਹੁਤ ਆ।
ਜੀ ਜੀ। ਹੂੰ। ਜੀ। ਹੂੰ।
ਮੇਰੇ ਨਾਲ ਮੇਰਾ ਭਰਾ ਬੈਠਾ, ਮਨ ਭਰਦਾ, ਪਰ ਮੈਂ ਆਣਾ ਵੀ ਇੱਥੇ ਕੰਮ ਕਰੋ, ਕੋਈ ਘਾਟਾ ਨਹੀਂ।
ਜੀ। ਹੂੰ।
ਜਿਹੜਾ ਇਹਨਾਂ ਦੀ ਘੋੜਿਆਂ ਦੀ ਸੇਵਾ ਕਰਦਾ ਨਾ, ਭੁੱਖਾ ਨਹੀਂ ਮਰਦਾ, ਮਾਲਕ ਦਿੰਦਾ।
ਜੀ, ਹਾਂ ਜੀ
ਪਤੰਗ ਵਾਂਗੂ ਚੜਾਉਂਦਾ, ਪਤੰਗ ਦਾ ਕਿਤੇ ਤਰੇਲ ਪੈ ਕੇ ਥੱਲੇ ਡਿੱਗ ਪਊ, ਪਰ ਇਹ ਇਹਨਾਂ ਦਾ ਚੜਾਇਆ ਡਿੱਗਦਾ ਨਹੀਂ।
ਜੀ। ਵਾਹ ਜੀ ਵਾਹ, ਵੱਡੀ ਗੱਲ ਹੈ। ਹਾਂ, ਯਾਨੀ ਕਿ ਮਿਹਨਤ ਫੋਕਸ ਰੱਖੋ, ਮਿਹਨਤ ਤੇ ਸਤਿਕਾਰ।
ਹਾਂਜੀ, ਮੈਂ ਹੁਣ ਗੱਲ ਉਹੀ ਆ, ਛੱਬੀ ਹਜ਼ਾਰ ਦੀ ਘੋੜੀ ਲਿਆ ਸੀਗਾ ਅੱਜ ਤੋਂ ਚਾਰ ਸਾਲ ਪਹਿਲਾਂ, ਮੁਕਤਸਰ ਦੁਸਹਿਰੇ ਤੋਂ ਪਰਾਲੀ ਖਾਂਦੀ, ਮੇਰੇ ਘਰੇ ਖੜੀ ਆ ਤੇ ਰੰਗ ਭਾਗ ਲਾਤੇ ਮੇਰੇ ਘਰੇ।
Waheguruji. ਜੀ। ਹੂੰ। ਇੱਕ ਸੱਚ ਘੋੜੀ ਆਪਾਂ ਕਿੱਕਰ ਸਿੰਘ ਜੀ ਦਿਖਾਈ ਵੀ ਆ, ਜਿਹੜੀ ਬਾਹਰ ਤੋਰ ਕੇ ਵਿਖਾਈ ਆਪਾਂ, ਉਹ ਮੇਰਾ ਖਿਆਲ ਤੁਸੀਂ ਫੋਰ ਸੇਲ ਵੀ ਕਰਨੀ ਹੈ ਜੀ ਉਹ।
ਹਾਂਜੀ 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 ਹਾਂਜੀ, ਸੇਲ ਕਰ ਦਿਆਂਗੇ ਆਪਾਂ ਨੂੰ, ਜੇ ਕੀਮਤ ਮਿਲੂਗੀ ਤਾਂ ਕਰ ਦਿਆਂਗੇ।
ਤੇ ਉਹ ਕਿਹੜੇ ਘੋੜੇ ਦੀ ਹੈ ਵੈਸੇ?
ਉਹ ਜੀ ਆਪਾਂ ਲਈ ਸੀਗੀ, ਬੱਚੀ ਲਈ ਸੀ ਉਹ ਤੋਂ ਦੁੱਧ ਦੰਦ, ਤੇ ਆਪਾਂ ਨੂੰ ਸਮੁੰਦਰ ਘੋੜੇ ਦੀ ਕਹਿ ਕੇ ਦਿੱਤੀ ਸੀ।
ਜੀ। ਤੇ ਇਸ ਟਾਈਮ ਕਿੰਨੀ ਉਮਰ ਹੋ ਗਈ ਤੇ ਹਾਈਟ ਕਿੰਨੀ ਕੱਢ ਗਈ?
ਹੈਡ ਜੀ ਤਰੇਹਠ ਤੋਂ ਪਲੱਸ ਆ, ਚੌਂਹਠ ਤੇ ਹੋ ਸਕਦਾ, ਚੌਂਹਠ ਹੋਵੇ, ਮਿਣੀ ਨਹੀਂ ਮੈਂ।
ਹੂੰ। ਜੀ।
ਤੇ ਇੱਕ ਸੂਆ ਸੂਈ ਆ, ਬੱਚਾ ਬਹੁਤ ਚੰਗਾ ਕਾਲੇ ਵਾਲੇ ਘੋੜੇ ਦਾ ਹੀ ਆ
ਜੀ। ਅੱਛਾ, ਬਾਈ ਵਾਲੇ ਘੋੜੇ ਦਾ ਜਿਹੜਾ ਤੁਸੀਂ ਸੇਲ ਕਰਤਾ ਉਹ ਜਿਹੜਾ ਹੋਰ ਆ ਇਹ ਜੀ।
ਬਹੁਤ। ਹਾਂਜੀ, ਨਹੀਂ ਨਹੀਂ, ਉਹ ਹੋਰ ਆ, ਹੋਰ ਸੀ। ਹੁਣ ਇਹ ਖਾਲੀ ਆ ਫਿਲਹਾਲ। ਬਹੁਤ ਚੰਗੀ ਵਛੇਰੀ ਆ, ਕੱਦ ਬਹੁਤ ਹਜੇ ਕੱਦ ਇਹਨੇ ਕਰਨਾ ਵਛੇਰੀ ਨੇ, ਕੋਈ ਉਮਰ ਜ਼ਿਆਦਾ ਨਹੀਂ ਇਹਦੀ, ਤਿੰਨ ਕੁ ਸਾਲ ਦੀ ਉਮਰ ਆ ਘੋੜੀ ਦੀ।
ਅੱਛਾ ਹੁਣ ਜੀ ਜੀ ਜੀ, ਖੜਨੀ ਕਰਨੀ ਘੋੜੇ ਵਰਗੀ ਹੈ ਜੀ।
ਇੱਕ ਸੂ ਇੱਕ ਸੂਆ ਸੂਈ ਵੀ ਆ, ਹੁਣ ਖਾਲੀ ਆ ਮੌਕੇ ਦੀ।
ਜੀ।
ਇਹਦਾ ਬੱਚਾ ਬਹੁਤ ਚੰਗਾ ਸੀ, ਕਾਲੇ ਵਾਲੇ ਘੋੜੇ ਦਾ ਸੀਗਾ। ਉਹ ਆਪਾਂ ਹਾਂ ਉਹ ਆਪਾਂ ਬਹੁਤ ਚੰਗੀ ਕੀਮਤ 'ਚ ਛੋਟਾ ਹੀ ਬੱਚਾ ਸੇਲ ਕਰਤਾ ਸੀਗਾ।
ਕੇਸਰ ਦਾ ਜੀ। ਤੇ ਇਹ ਆਪ ਕਿਹੜੇ ਦੀ ਦੱਸਿਆ ਤੁਸੀਂ?
ਠੀਕ ਆ। ਇਹ ਆਪ ਸਮੁੰਦਰ ਦੀ ਆਪਾਂ ਨੂੰ ਕਹਿ ਕੇ ਦਿੱਤੀ ਸੀ, ਗਾਂਹ ਪਰ ਗਾਂਹ ਪਰਮਾਤਮਾ ਜਾਣਦਾ।
ਸਮੁੰਦਰ ਘੋੜੇ ਦੀ ਜੀ। ਤੁਹਾਡੀ ਆਪਦੀ ਹਾਈਟ ਕਿੰਨੀ ਆ ਕਿੱਕਰ ਬਾਈ?
ਮੈਂ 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 ਹੋ ਗਈ ਚੀਕ ਦੀ ਅੰਦਰ ਬਾਹਰ ਜੇ, ਵੱਧ ਵੀ ਹੋ ਸਕਦੀ, ਵੱਧ ਵੀ ਹੋ ਸਕਦੀ ਹੈ।
ਹਾਂ, ਕਿਉਂਕਿ ਬਾਈ ਜਦੋਂ ਘੋੜੇ ਕੋਲੇ ਖੜਦਾ ਹੈ ਨਾ ਤੇ ਉਹ ਹਿਸਾਬ ਨਾਲ ਵੇਖਿਓ, ਮੈਂ ਤਾਂ ਸਵਾਲ ਪੁੱਛਿਆ ਵੀ ਕਈ ਵਾਰੀ ਬੰਦਾ ਕਹਿ ਦਿੰਦਾ ਯਾਰ ਹਾਈਟ ਐ ਆ, ਹਾਈਟ ਜਿਉਂ ਆ, ਪਰ ਬਾਈ ਦੀ ਆਪਦੀ ਹਾਈਟ ਹੀ ਛੇ ਫੁੱਟ ਆ, ਤੇ ਉਸ ਹਿਸਾਬ ਨਾਲ ਤੁਸੀਂ ਦੋਵੇਂ ਜਾਨਵਰ ਦੇਖਿਓ ਜੀ।
ਹਾਂ, ਉੱਤੇ ਉੱਤੇ ਹੀ ਹੋਊਗੀ ਪੂਰਾ, ਘੱਟ ਨਹੀਂ ਹੁੰਦੀ।
ਤੇ ਇਹਦੇ ਵਿੱਚ ਕਿਹੜੀਆਂ ਕੁਆਲਟੀਆਂ ਨੋਟ ਕੀਤੀਆਂ
ਮੈਨੂੰ ਤਾਂ ਵੇਖੋ ਸਾਰੇ ਚੰਗੇ ਲੱਗਦੇ ਆ, ਮੈਨੂੰ ਕੋਈ ਨਹੀਂ ਮਾੜਾ ਲੱਗਦਾ, ਨਾ ਮਾਰਵਾੜੀ ਮਾੜਾ ਲੱਗਦਾ, ਨਾ ਚੰਬਾ ਮਾੜਾ ਲੱਗਦਾ, ਨਾ ਨੁਕਰਾ ਮਾੜਾ ਲੱਗਦਾ।
ਜੀ? ਜੀ।
ਸਭ ਤੋਂ ਵੱਡੀ ਗੱਲ ਆ ਉਹਦੀ ਸੇਵਾ ਤੇ ਡਿਪੈਂਡ ਆ ਬੰਦੇ ਤੇ।
ਹੂੰ, ਕੋਈ ਸ਼ੱਕ ਨਹੀਂ। ਕੰਨ ਕਨੌਤੀ ਦੀ ਵੈਸੇ ਚੰਗੀ ਹੈ, ਪਿੱਠ ਪੁੜਾ ਵੀ ਬਹੁਤ ਚੰਗਾ ਹੈ, ਘੋੜੀ ਦੇ ਵਿੱਚ ਮੜਕ ਬਹੁਤ ਹੈ, ਜਦੋਂ ਤੁਰਦੀ ਹੈ ਘੋੜੀ ਐ ਪੱਬ ਬੋਚ ਬੋਚ ਕੇ ਰੱਖਦੀ ਹੈ।
ਬਹੁਤ ਸੋਹਣੀ, ਬਹੁਤ ਸੋਹਣੀ ਹੈ, ਬਹੁਤ ਬਹੁਤ ਜੀ, ਬਹੁਤ ਜੀ।
ਜਿਹੜਾ ਸ਼ੌਕੀਨ ਬੰਦਾ ਉਹ ਵੈਸੇ ਹੀ ਆਂਦਾ ਵੀ ਯਾਰ ਨਹੀਂ ਆ ਇਹੋ ਜਿਹੇ ਜਾਨਵਰ ਬਹੁਤ ਘੱਟ ਆ ਹਨਾ। ਬਾਕੀ ਜੇ ਮਿਹਨਤ ਥੋੜੀ ਜਿਹੀ ਹੋਰ ਲੱਗ ਜੇ, ਜਿੱਦਾਂ ਤੋਂ ਆਪਾਂ ਗੱਲ ਕਰਦੇ ਹਾਂ ਆਫ ਕੈਮਰਾ ਵੀ ਜੇ ਸਵਾਰੀ ਤੇ ਦਸ ਬਾਰਾਂ ਦਿਨ ਪੰਜ ਸੱਤ ਦਿਨ ਲੱਗ ਜਾਣ ਤੇ ਫਿਰ ਤਾਂ ਸੋਨੇ ਤੇ ਸੁਹਾਗਾ ਹੀ ਹੋ ਜੇ।
ਹੂੰ ਬਹੁਤ ਤੁਰਦੀ ਹੈ, ਬਹੁਤ ਬਹੁਤ ਤੁਰਦੀ ਹੈ। ਸਾਤੋਂ ਟਾਈਮ ਹੈ ਨਹੀਂ ਸਾਡੇ ਕੋਲੇ, ਟਾਈਮ ਹੈ ਨਹੀਂਗਾ, ਬਹੁਤ ਤੁਰਦੀ ਕੁੜੀ।
ਹਾਂ ਜੀ। ਅੱਛਾ, ਇੱਕ ਆਪਾਂ ਘੋੜੀ ਦੇ ਨਾਲ ਬੱਚਾ ਵੀ ਦਿਖਾਇਆ ਜੀ, ਜਿਹੜਾ ਬਾਹਰ ਗਲੀ 'ਚ ਵਿਖਾਇਆ ਆਪਾਂ, ਇਹ ਵੀ ਵੇਚਣ ਦਾ ਵਿਚਾਰ ਹੈਗਾ?
ਹਾਂਜੀ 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 ਹਾਂਜੀ, ਇਹ ਵੀ ਸੇਲ ਕਰ ਦਿਆਂਗੇ ਆਪਾਂ।
ਅੱਛਾ, ਇਹ ਆਪ ਕਿਹੜੇ ਘੋੜੇ ਦੀ ਹੈ ਜੀ?
ਇਹ ਵੇਖੋ ਜੀ, ਆਪਾਂ ਕੱਲ੍ਹ ਹੀ ਆਈ ਆਪਣੇ ਕੋਲੇ।
ਜੀ
ਇਹਨੂੰ ਆਪਾਂ ਨੂੰ ਘੋੜੀ ਦਾ ਨਹੀਂ ਪਤਾ ਵੀ ਕਿਹੜੇ ਘੋੜੇ ਦੀ ਹੈ, ਆਪਾਂ ਨੂੰ ਅਨਨੋਨ ਹੀ ਹੈ।
ਜੀ, ਅਨਨੋਨ ਹੀ ਹੈ ਜੀ।
ਮਾਰਵਾੜੀ ਘੋੜੀ ਆ, ਇਹਨੂੰ ਨੌ ਦਸ ਦਿਨ ਹੋ ਗਏ ਸੂਈ ਨੂੰ।
ਜੀ ਜੀ।
ਠੀਕ ਆ। ਇਹਦਾ ਜਿਹੜਾ ਬੱਚਾ ਹੈ ਉਹ ਮਤਲਬ ਹੈਗਾ ਆਪਣਾ ਕਾਲੇ ਕਾਂਟੇ ਦਾ ਪੋਤਾ ਹੈ।
ਹੂੰ ਜਿਹੜਾ ਫੌਜੀ ਵੀਰ
ਕੋਟ ਕਿਹੜਾ?
ਪਰਬਤ ਦਾ ਬੱਚਾ,
ਪਰਬਤ, ਪਰਬਤ, ਹਾਂ ਹਾਂ,
ਕੋ ਕੋਟ ਸੁਖੀਏ ਖੜਾ ਨਾ ਜੀ, ਉਹ ਬੱਚਾ ਪਰਬਤ
ਪਰਬਤ ਘੋੜੇ ਦਾ
ਪਰਬਤ ਘੋੜਾ।
ਘੋੜਾ ਆਪਾਂ ਫਲਮਾਇਆ ਵੀ ਸੀ ਕਾਲੇ ਵੀਰ ਹਨਾ, ਕਾਲੇ ਕਾਂਟੇ ਦਾ ਪੋਤਾ ਹੈ ਉਹ, ਯਾਨੀ ਕਿ ਪੋਤਰਾ ਹੋ ਗਿਆ,
ਹਾਂਜੀ ਹਾਂਜੀ ਹਾਂਜੀ, ਹਾਂ ਹਾਂ ਹਾਂ, ਕਾਲੇ ਕਾਂਟੇ ਦਾ ਪੋਤਾ ਜੀ,
ਇਹ ਕਾਲੇ ਕਾਂਟੇ ਦਾ ਬੱਚਾ।
ਕਾਲੇ ਕਾਂਟੇ ਦਾ ਪੋਤਾ ਹੈ ਜਿਹੜਾ ਨਾਲ ਸੱਜਣੋਂ ਬੱਚਾ ਖੜਾ ਹੈ।
ਕਾਲੇ ਕਾ ਹਾਂ ਹਾਂਜੀ ਹਾਂਜੀ,
ਤੇ ਤੁਹਾਨੂੰ ਘੋੜੀ ਦੇ ਅਕੋਰਡਿੰਗ ਬਹੁਤ ਵਧੀਆ ਰੇਟ ਦੇ ਵਿੱਚ ਇਹ ਬੱਚਾ ਵੀ ਨਾਲ ਦੇ ਦੋਗੇ ਜੀ ਫਿਰ ਹਨਾ, ਕਿਉਂਕਿ ਛੋਟਾ ਹੈ ਬੱਚਾ।
ਦੇ ਦਾਂਗੇ ਜੀ, ਦੇ ਦੇ ਨਹੀਂ ਦੇਵਾਂਗੇ। ਬੱਚਾ ਬੱਚਾ ਹਜੇ ਨੌ ਦਸ ਦਿਨਾਂ ਦਾ ਹੀ ਆ।
ਕਿੰਨੇ ਚਿਰ ਦਾ ਬੱਚਾ ਜੀ ਇਹ? ਨੌ ਦਸ ਦਿਨਾਂ ਦਾ ਬੱਚਾ ਹੈ ਸੱਜਣੋ, ਤਾਜੀ ਤਾਜੀ ਘੋੜੀ ਸੂਈ ਹੈ।
ਹੂੰ
ਤੇ ਜੇ ਕਿਸੇ ਭਰਾ ਨੂੰ ਚੰਗੀ ਲੱਗਦੀ ਹੈ ਤੇ ਤੁਸੀਂ ਬਾਈ ਡਾਇਰੈਕਟ ਫੋਨ ਕਰ ਲਿਓ ਤੇ ਤੁਹਾਨੂੰ ਜਾਇਜ਼ ਜਿਹੇ ਰੇਟ ਦੇ ਵਿੱਚ ਇਹ ਦੋਵੇਂ ਨਗੀਨੇ ਮਿਲ ਜਾਣਗੇ। ਬਾਕੀ ਇਹਦੀ ਉਮਰ ਤੇ ਹਾਈਟ ਕਿੰਨੀ ਦੱਸੀ ਜੀ?
ਇਹਦੀ ਸੱਠੋਂ ਬਾਹਰ ਹੋ ਗਈ ਜਿਹੜੀ ਬੱਚੇ ਵਾਲੀ ਹੈ।
ਠੀਕ ਹੈ ਜੀ, ਬੱਚੇ ਵਾਲੀ ਜਿਹੜੀ
ਹਾਂ ਹਾਂ, ਇਹ ਬਾ ਕਾਰਡ ਦੇ ਅੰਦਰ ਬਾਹਰ ਹੈ।
ਇਕਾਹਠ ਦੇ ਅੰਦਰ ਬਾਹਰ ਜੀ।
ਹਾਂ, ਮਿਣੀ ਨਹੀਂ ਗੀ ਆਪਾਂ, ਕਾਰਡ ਦੇ ਅੰਦਰ ਬਾਹਰ ਆ।
ਤੇ ਬੱਚਾ ਹੈਗਾ ਨੌ ਦਸ ਦਿਨਾਂ ਦਾ
ਹੁਣ ਠੰਡੀ ਸੀ, ਹਾਂ, ਠੰਡੀ ਸੀਲ ਬਹੁਤ ਆ ਘੋੜੀ, ਬਹੁਤ ਚੰਗੀ ਘੋੜੀ ਆ।
ਜੀ। ਤੇ ਹੈ ਤੁਸੀਂ ਕਹਿੰਦੇ ਵੀ ਅਨਨੋਨ ਹੈ, ਸਾਨੂੰ ਪਤਾ ਨਹੀਂ।
ਹਾਂ, ਨਹੀਂ ਆਪਾਂ ਨੂੰ ਉਹਦਾ ਨਹੀਂ, ਇਹ ਆਪਾਂ ਕੀਤੀ ਨਹੀਂ ਗੀ ਸਵਾਰੀ, ਆਪਾਂ ਤਾਂ ਕੱਲ੍ਹ ਹੀ ਲਿਆ।
ਬਾਕੀ ਸਵਾਰੀ ਸੂਰੀ ਕਿੱਦਾਂ ਜੀ? ਹਾਂ, ਕੱਲ ਲਿਆਏ ਹੋ ਤੁਸੀਂ ਜੀ। ਬਾਕੀ ਉਹ ਕੋਈ ਖਰਾਬੀ ਤੇ ਨਹੀਂ ਪੈਰ ਪੂਰ ਜਾਂ ਦੂਜਾ ਲੱਤ ਬਾ?
ਨਾ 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 ਜੀ, ਮਤਲਬ ਕੋਈ ਨਹੀਂ, ਬਹੁਤ ਚੰਗੀ।
ਦੋਵੇਂ ਜਿਹੜੇ ਜਾਨਵਰ ਆਪਾਂ ਸੇਲ ਲਈ ਕਹੇ ਆ ਜੀ, ਭੌਰੀਆਂ ਦੇ ਸਾਫ਼ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਭੋਰਾ ਵੀ ਕਿਤੋਂ ਹੈ ਨਹੀਂ ਗੀ, ਆਪਾਂ ਜ਼ਿੰਮੇਵਾਰ ਹਾਂ।
ਜੀ ਜੀ ਹੋ ਜੀ
ਜੇ ਜਿਹੜੀ ਗੱਲ ਸੱਚੀ ਆ ਜਿੰਨੀ ਉਨੀ ਉਹ ਸਹੀ ਕਹਿ ਕੇ ਦੇਵਾਂਗੇ, ਉਹ ਗਲਤ ਨਹੀਂ।
ਬਿਲਕੁਲ ਜੀ ਬਿਲਕੁਲ। ਬਾਕੀ ਸੱਜਣੋ ਫੋਨ ਕਰ ਲਿਓ, ਤੁਹਾਨੂੰ ਬੰਦਿਆਂ ਦੀ ਗੱਲਬਾਤ ਤੋਂ ਹੀ ਅੰਦਾਜ਼ਾ ਹੋ ਜਾਣਾ।
ਘੋੜੇ ਬਾਰੇ ਵੀ ਕਹਿ ਦਈਏ।
ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਹ ਮੈਕ ਫੜ ਲਿਓ ਜੀ। ਅੱਛਾ, ਤੁਸੀਂ ਭਰਾਵਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਵੀਰੇ ਗੱਲ ਇਹ ਕਹਿਣੇ ਚਾਹੁੰਦੇ ਆ ਵੀ ਦੁਨੀਆ ਨਹੀਂ ਜਿੱਤੀ ਜਾਂਦੀ, ਤੇ ਜੇ ਦਿਲ ਜਿੱਤਣਾ ਤੇ ਘੋੜਾ ਰੱਖ ਲਓ, ਘੋੜੀ ਰੱਖ ਲਓ, ਮੱਝ ਰੱਖ ਲਓ, ਝੋਟਾ ਰੱਖ ਲਓ, ਗਾਂ ਰੱਖ ਲਓ, ਬੱਕਰੀ ਰੱਖ ਲਓ, ਮਿਹਨਤ ਤੇ ਧਿਆਨ ਕਰੋ, ਤੁਹਾਡੇ ਦੁਨੀਆ ਘਰੇ ਚੱਲ ਕੇ ਆਊਗੀ।
ਜੀ ਹੂੰ ਜੀ ਹੂੰ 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 ਜੀ, ਵਾਹ ਜੀ ਵਾਹ, ਬਿਲਕੁਲ।
ਮਿਹ- ਮਿਹਨਤ ਕਰ ਲਓ, ਐਟੋਮੈਟਿਕ ਹੀ ਆਊਗੀ।
ਹੂੰ
ਜੇ ਅ, ਲੜਾਈ ਨਾ ਨਹੀਂ ਦੁਨੀਆ ਨਹੀਂ ਜਿੱਤੀ ਜਾਣੀ। ਜੇ ਦਿਲ ਜਿੱਤਣਾ ਹਨਾ, ਮਿਹਨਤ ਕਰੋ, ਤੁਹਾਡੇ ਘਰੇ ਦੁਨੀਆ ਚੱਲ ਕੇ ਆਊ।
ਹੂੰ ਹੂੰ ਜੀ, ਬਹੁਤ ਵੱਡੀ ਗੱਲ ਕਹਿਤੀ ਤੁਸੀਂ ਸਰਦਾਰ ਸਾਹਿਬ।
ਹਾਂਜੀ, ਇੰਨੀ ਬੇਨਤੀ ਕਰਦਾ, ਮਿਹਨਤ ਨੂੰ ਫਲ ਲੱਗਦੇ ਆ।
ਤੇ ਬਿਲਕੁਲ ਜੀ।
ਬਾਕੀ ਸੁਖ ਜੀ ਗੱਲ
ਦਿਲ ਸਾਫ਼ ਤੇ ਮਿਹਨਤ ਦੋ ਹੀ ਰੰਗ ਲਿਆਉਂਦੀ ਆ।
ਹਾਂ ਹਾਂ ਰੰਗ ਲਿਆਉਂਦੀ
ਹਾਂਜੀ
ਇਹਨਾਂ ਜਿਹੜੇ ਚੀਜ਼ਾਂ ਨਾ, ਇਹ ਚੀਜ਼ਾਂ ਜਾਣ ਪਛਾਣ ਬਹੁਤ ਦੂਰ ਤੱਕ ਵਧਾਉਂਦੀਆਂ, ਮੋਹ ਪਿਆਰ ਬਹੁਤ ਦੂਰ ਤੱਕ ਆ।
ਜੀ। ਹਾਂ ਜੀ
ਨਹੀਂ ਹੁਣ ਕੋਈ ਜਾਣਦਾ ਨਹੀਂ ਹੁੰਦਾ, ਪਿੰਡ ਆਪਾਂ ਵਾਹੀ ਕਰਦੇ ਆ, ਖੇਤੋਂ ਘਰੇ ਤੇ ਘਰੋਂ ਖੇਤ, ਹੱਦ ਕੋਈ ਕੰਮ ਧੰਦਾ ਸ਼ਹਿਰ ਜਾ ਵੜੇ, ਇਹ ਜਿੱਥੇ ਮਰਜ਼ੀ ਮੇਲੇ 'ਚ ਜਾ ਵੜਾ, ਜੱਫੀਆਂ ਪਾ ਪਾ ਮਿਲਦੇ ਅਗਲੇ ਨਾ ਵੀ ਅਗਲੇ ਆਂਦੇ ਯਾਰਾ ਵੀ ਤੂੰ ਕੀ ਗੱਲ ਉਹ ਫਲਾਣੇ ਮੇਲੇ ਤੇ ਆਇਆ ਨਹੀਂਗਾ,
ਜੀ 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 ਹੂੰ
ਸੁਖਵੀਰ,
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਨਾ। ਇਹ ਇਹਨਾਂ ਦੇ ਨਾ ਮਤਲਬ ਬਹੁਤ ਮਾਲਕ ਦੀ ਕਿਰਪਾ, ਇਹਨਾਂ ਸਤਿਕਾਰ ਬਹੁਤ, ਹਾਂ ਇਹਦੇ ਨਾਲ ਮੋਹ ਪਿਆਰ ਬਹੁਤ।
ਸਤਿਕਾਰ ਬਹੁਤ ਜੁੜਿਆ ਸਾਰੇ ਪਾਸਿਓਂ ਹੀ। ਹੂੰ ਹਾਂਜੀ ਹਾਂਜੀ ਭਾਜੀ
ਸੁਖਵੀਰ ਇੱਕ ਬੰਦੇ ਨੇ ਮੈਨੂੰ ਇੱਥੇ ਥੜੇ ਤੇ ਗੱਲ ਕਹੀ, ਸਾਡੀ ਸੱਥ ਆ ਇੱਥੇ, ਇਹ ਇਹ ਵੱਡਾ ਭਾਈ ਇੱਕ ਘੋੜੀ ਲੈ ਕੇ ਆਇਆ ਸੀਗਾ ਪਹਿਲੀ।
ਜੀ ਜੀ
ਉਹ ਮੈਨੂੰ ਉਹ ਬੰਦੇ ਦੇ ਇਸ ਆਹੀ ਟਾਈਮ ਸੀਗਾ, ਦੋ ਤਿੰਨ ਪੈਗ ਲੱਗੇ ਸੀ ਉਹਦੇ।
ਅੱਛਾ।
ਉਹ ਕਹਿੰਦਾ ਯਾਰ ਇਹ ਜ਼ਮੀਨ ਜਾਇਦਾਦ ਵਾਲੇ ਤਕੜੇ ਬੰਦਿਆਂ ਦਾ ਕੰਮ ਆ ਇਹ।
ਹੂੰ
ਉਹ ਥੋੜੀ ਜਿਹੀ ਨਾ ਗੱਲ ਮੇਰੇ ਇੱਥੇ ਠੇਸ ਲੱਗੀ ਵੀ ਨਹੀਂ ਯਾਰ, ਮਿਹਨਤ ਜ਼ਰੂਰੀ ਆ, ਤਕੜੇ ਮਾੜੇ ਦਾ ਸਵਾਲ ਨਹੀਂ ਹੁੰਦਾਗਾ, ਹਨਾ।
ਜੀ ਹੂੰ ਹਾਂ ਸਵਾਲ ਨਹੀਂ ਹੁੰਦਾ, ਵੱਡੀ ਗੱਲ ਆ ਜੀ। ਬਿਲਕੁਲ, ਮਿਹਨਤ ਕਿਸੇ ਵੀ ਕੰਮ ਤੇ ਕਰ।
ਮਿਹਨਤ ਜ਼ਰੂਰੀ ਆ। ਜਿਹੜੇ ਤਕੜੇ ਜਿਹੜੇ ਤਕੜੇ ਅਮੀਰ ਲੋਕ ਬਣੇ ਆ, ਜਿਹੜੇ ਕੱਲੇ ਕੱਲੇ ਬੰਦੇ ਜਹਾਜ਼ਾਂ ਤੇ ਸਵਾਰੀ ਕਰ ਰਹੇ ਆ, ਉਹ ਗਰੀਬੀ ਤੋਂ ਉੱਠ ਕੇ ਅਮੀਰ ਬਣੇ ਆ ਨਾ।
ਹੂੰ ਹਾਂ, ਉਹ ਵੀ ਮਿਹਨਤ ਕਰਕੇ ਹੀ ਬਣਿਆ।
ਅਮੀਰ ਕੋਈ ਨਹੀਂ ਜੰਮਦਾਗਾ, ਅਮੀਰ ਬਿਲਕੁਲ ਨਹੀਂ ਜੰਮਦਾਗਾ, ਹਨਾ।
ਬਿਲਕੁਲ ਬਿਲਕੁਲ ਜੀ
ਮਿਹਨਤ ਰੰਗ ਲਿਆਉਂਦੀ ਆ, ਮਿਹਨਤ ਹੀ ਅਮੀਰੀ ਬਣਾਉਂਦੀ ਆ।
ਜੀ ਬਿਲਕੁਲ
ਤੇ ਦੂਜੀ ਗੱਲ ਇਹ ਆ ਵੀਰੇ, ਦਿਲ ਅਮੀਰ ਹੋਣਾ ਚਾਹੀਦਾ, ਪੈਸੇ ਪੂਸੇ 'ਚ ਕੁਛ ਨਹੀਂ ਰੱਖਿਆ।
ਹੂੰ ਜੀ।
ਹਾਂ।
ਸੋ ਕਿਵੇਂ ਲੱਗੀ ਸੱਜਣੋ ਵੀਡੀਓ, ਕਿਵੇਂ ਲੱਗੀਆਂ ਭਰਾਵਾਂ ਦੀਆਂ ਗੱਲਾਂ? ਕੋਕੇ ਵਾਂਗੂ ਬਾਈਆਂ ਨੇ ਕਹਿੰਦੇ ਹੁੰਦੇ ਨਾ ਡਾਂਗ 'ਚ ਕੋਕੇ ਵਾਂਗੂ ਜੜਤੀਆਂ ਗੱਲਾਂ। ਤੇ ਜੇ ਤੁਹਾਨੂੰ ਵੀ ਚੰਗੀਆਂ ਲੱਗੀਆਂ, ਤੁਸੀਂ ਵੀ ਭਰਾ ਦੇ ਨਾਲ ਸਪੋਰਟ ਜ਼ਰੂਰ ਕਰਿਓ ਮੇਰੇ ਭਰਾ, ਵੱਧ ਤੋਂ ਵੱਧ। ਫੇਰ ਕਹਿਣਾ ਕਿ ਵੀਡੀਓ ਸ਼ੇਅਰ ਕਰਿਓ, ਕਮੈਂਟਾਂ ਦੇ ਵਿੱਚ ਸਾਨੂੰ ਭਾਈ ਦਾ ਹੌਸਲਾ ਵਧਾ ਦਿਓ ਵੀ ਬਾਈ ਕਿਵੇਂ ਨਗੀਨਾ ਲੱਗਾ ਤੇ ਸ਼ੌਂਕ ਕਿਵੇਂ ਲੱਗਾ ਵੀਰ ਹੋਣਾ ਦਾ। ਤੇ ਬਾਕੀ ਹੈ ਵੀ ਭਾਈ ਜਿਨ੍ਹਾਂ ਨੇ ਪੇਜ ਨਹੀਂ ਫੋਲੋ ਕੀਤਾ ਦਿੱਤਾ, ਉਹਨਾਂ ਨੂੰ ਬੇਨਤੀ ਕਰਦੇ ਆ, ਮੈਂ ਬਹੁਤ ਘੱਟ ਵੀਡੀਓ 'ਚ ਕਹਿਣਾ ਹੁੰਦਾ, ਤੇ ਹੁਣ ਤਾਂ ਆਪਾਂ ਨੂੰ ਵੀ ਤਿੰਨ ਚਾਰ ਸਾਲ ਹੋ ਗਏ, ਹੁਣ ਬਾਈ ਫੋਲੋ ਕਰਨਾ ਤਾਂ ਤੁਹਾਡਾ ਬਣਦਾ, ਕਿਉਂਕਿ ਅਸੀਂ ਮਿਹਨਤ ਕਰਕੇ ਤੁਹਾਨੂੰ ਵਿਖਾਉਂਦੇ ਆ।
ਤੇ ਬਾਈ ਬਣ ਕੇ ਫੋਲੋ ਜ਼ਰੂਰ ਕਰ ਲਿਓ ਫੇਸਬੁੱਕ ਪੇਜ ਵੀ ਤੇ YouTube channel ਵੀ, ਤੇ ਅੱਗੇ ਵੀਡੀਓ ਸ਼ੇਅਰ ਕਰ। ਬਹੁਤ ਹੀ ਜਲਦ ਇਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਰਵਾਂਗੇ। ਓਨੇ ਟਾਈਮ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ। ਸ਼ਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ।
ਵਾਹਿਗੁਰੂ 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 ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਧੰਨਵਾਦ, ਧੰਨਵਾਦ। ਓਕੇ ਸੱਜਣੋ, ਅਗਲੀ ਵੀਡੀਓ ਨਾਲ ਮਿਲਦੇ ਹਾਂ, ਧੰਨਵਾਦ।